ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਅੱਜ ਜੋਤੀ ਜੋਤ ਗੁਰਪੁਰਬ ਸਮੁੱਚੀਆਂ ਸੰਗਤਾਂ ਸਮੂਹ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਮਨਾ ਰਹੇ ਆ। ਇਹ ਅਸਥਾਨ ਡੇਰਾ ਬਾਬਾ ਨਾਨਕ, ਇਸ ਅਸਥਾਨ ਤੇ ਵੀ ਅੰਮ੍ਰਿਤ ਵੇਲੇ ਤੋਂ ਤਿੰਨ ਦਿਨ ਤੋਂ ਲਗਾਤਾਰ ਨਗਰ ਕੀਰਤਨ ਦੇ ਰੂਪ ਦੇ ਵਿੱਚ ਤੇ ਅਖੰਡ ਪਾਠਾਂ ਦੇ ਭੋਗਾਂ ਤੋਂ ਬਾਅਦ ਸਾਰੀ ਦਿਹਾੜੀ ਕੀਰਤਨ ਤੇ ਉਸ ਤੋਂ ਬਾਅਦ ਢਾਡੀ ਹੋਰ ਸਾਡੇ ਪ੍ਰਚਾਰਕ ਇਸ ਅੱਜ ਦੇ ਗੁਰਪੁਰਬ ਦੇ ਵਿੱਚ ਆਪਣਾ ਯੋਗਦਾਨ ਸਾਰਿਆਂ ਨੇ ਪਾਇਆ। ਸੋ ਆਹ ਜਿਹੜਾ ਸਥਾਨ ਜਿੱਥੇ ਆਪਾਂ ਖੜੇ ਆ, ਇਹ ਸਤਿਗੁਰਾਂ ਦੀ ਇੱਥੋਂ ਚਾਰ ਕੋਹ ਤੇ ਪਵਿੱਤਰ ਉਹ ਸਥਾਨ ਆ ਸ੍ਰੀ ਕਰਤਾਰਪੁਰ ਸਾਹਿਬ, ਜਿੱਥੇ ਸਤਿਗੁਰਾਂ ਨੇ ਲਗਭਗ ਉੱਨੀ ਸਾਲ ਦਾ ਸਮਾਂ ਉੱਥੇ ਦਸਾਂ ਨੌਹਾਂ ਦੀ ਕਿਰਤ ਕਰਕੇ ਧਰਮਸ਼ਾਲਾ ਦੇ ਰੂਪ ਵਿੱਚ ਜਿੱਥੇ ਅੰਮ੍ਰਿਤ ਵੇਲੇ ਸਮੂਹ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਜਿੰਨੀ ਸੰਗਤ ਆਉਂਦੀ ਸੀ ਕੀਰਤਨ ਤੇ ਕਥਾ ਦੇ ਰੂਪ ਵਿੱਚ ਸਤਿਗੁਰੂ ਜੀ ਨੇ ਬਤੀਤ ਕੀਤਾ। ਤੇ ਇਹ ਅਸਥਾਨ ਪਾਕਿਸਤਾਨ ਦੇ ਵਿੱਚ ਸਥਿਤ ਆ। ਸਰਕਾਰਾਂ ਦਾ ਧੰਨਵਾਦ ਵੀ ਆ ਕਿ ਆ ਕੋਰੀਡੋਰ ਬਣਾ ਦਿੱਤਾ, ਸੰਗਤਾਂ ਜਾਂਦੀਆਂ ਵੀ ਆ, ਦਰਸ਼ਨ ਵੀ ਕਰਦੀਆਂ, ਪਰ ਇਹਦੇ ਜਿਹੜੇ ਜਾਣ ਦੇ ਉਹ ਰੱਖਾ ਵਿਧੀ ਵਿਧਾਨ ਉਹ ਬਹੁਤ ਔਖਾ। ਉਹ ਔਖਾ ਇਸ ਕਰਕੇ ਆ ਕਿ ਜਿਹੜੀ ਗੁਰੂ ਕੀ ਸੰਗਤ ਗਰੀਬੜੀ, ਗਰੀਬੜੀ ਕਹਿਣ ਦਾ ਭਾਵ ਜਿਨ੍ਹਾਂ ਦੇ ਹਾਲਾਤ ਨਹੀਂ ਇਜਾਜ਼ਤ ਦਿੰਦੇ, ਉਹਨਾਂ ਕੋਲ ਪਾਸਪੋਰਟ ਨਹੀਂ ਹੁੰਦਾ। ਉਹ ਫਿਰ ਵਿਚਾਰੇ ਪਹਿਲਾਂ ਤਾਂ ਪਾਸਪੋਰਟ ਦੇਖਦੇ, ਉਦੋਂ ਬਾਅਦ ਫਿਰ ਇਹ ਵੀਜ਼ਾ ਲੈਣ ਦਾ, ਵੀਜ਼ਾ ਨਹੀਂ ਗਾ, ਇਹਨੂੰ ਅਲਾਉ ਕਰਾਉਣਾ ਪੈਂਦਾ ਸੁਵਿਧਾ ਸੈਂਟਰ 'ਚੋਂ, ਤਿੰਨ ਚਾਰ ਦਿਨ ਹਫ਼ਤਾ ਉਹਨੂੰ ਲੱਗ ਜਾਂਦਾ। ਤੇ ਜਿਹਦੇ ਨਾਲ ਸੰਗਤਾਂ ਜਿਹੜੀਆਂ ਆ ਉਹ ਸੰਗਤਾਂ ਦਰਸ਼ਨ ਦਿਦਾਰਿਆਂ ਤੋਂ ਵਾਂਝੀਆਂ ਰਹਿ ਜਾਂਦੀਆਂ। ਸੋ ਮੈਂ ਭਾਰਤ ਸਰਕਾਰ ਨੂੰ ਵੀ ਬੇਨਤੀ ਕਰਦਾ ਕਿ ਜਿੰਨੇ ਐਡਾ ਕਾਰਜ ਕੀਤਾ, ਇਹ ਕੋਰੀਡੋਰ ਬਣਾਇਆ, ਤੇ ਇਹਦੀਆਂ ਜਿਹੜੀਆਂ ਜਾਣ ਦੀਆਂ ਉਹ ਲਿਮੀਟੇਸ਼ਨ ਜਿਹੜੀਆਂ ਆ ਉਹ ਸੁਖਾਲੀਆਂ ਕਰੋ। ਉਹ ਸੁਖਾਲੀਆਂ ਦੇ ਰੂਪ ਦੇ ਵਿੱਚ ਅਸੀਂ ਇਹਨਾਂ ਨੂੰ ਇੱਕ ਸੁਝਾਅ ਦਿੱਤਾ ਸੀ ਕਿ ਆਧਾਰ ਕਾਰਡ ਮੂਲ ਤੌਰ ਦੇ ਉੱਤੇ ਹਰ ਇੱਕ ਦੀ ਪਹਿਚਾਣ ਆ ਭਾਰਤ ਵਰਸ਼ ਦੇ ਵਿੱਚ। ਤੇ ਉਧਰ ਪਾਕਿਸਤਾਨ ਦੇ ਵਿੱਚ ਉਹਨਾਂ ਨੂੰ ਅਸੀਂ ਕਿਹਾ ਸੀ ਵੀ ਤੁਸੀਂ ਵੀਹ ਡਾਲਰ ਜਿਹੜੇ ਆ ਉਹ ਫੀਸ ਖਤਮ ਕਰੋ। ਸੋ ਮੈਂ ਸਮਝਦਾ ਜੇ ਇਹ ਸ਼ਰਤ ਖਤਮ ਹੋ ਜਾਏ ਪਾਸਪੋਰਟ ਦੀ ਤੇ ਵਿਧਾਨ ਇਹ ਬਣ ਜਾਏ ਕਿ ਇੱਥੇ ਕੋਰੀਡੋਰ ਦੇ ਵਿੱਚ ਹੀ ਇੱਕ ਇਹ ਆਪਣਾ ਜਿਵੇਂ ਇਮੀਗ੍ਰੇਸ਼ਨ ਦਾ ਰੂਪ ਹੁੰਦਾ, ਉਹ ਆਧਾਰ ਕਾਰਡ ਨੂੰ ਆਧਾਰ ਮੰਨ ਕੇ ਜਾਂ ਕੋਈ ਹੋਰ ਨਾਲ ਆਈਡੀ ਰੱਖਣੀ ਹੈ ਪਾਸਪੋਰਟ ਤੋਂ ਛੁੱਟ, ਉਹ ਇੱਥੇ ਰੱਖ ਲੈਣ, ਤਾਂ ਕਿ ਸੰਗਤਾਂ ਜਿਹੜਾ ਅੱਜ ਆਪਾਂ ਇਹ ਜੋਤੀ ਜੋਤ ਗੁਰਪੁਰਬ ਮਨਾ ਰਹੇ ਹਾਂ, ਇਹ ਸੰਗਤਾਂ ਉਸ ਪਵਿੱਤਰ ਕਰਤਾਰਪੁਰ ਦੀ ਧਰਤੀ ਤੇ ਵੀ ਜਾ ਕੇ ਮਨਾਉਣ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅੱਜ ਅਰਦਾਸ ਦੇ ਰੂਪ ਵਿੱਚ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਛਤਰ ਛਾਇਆ ਹੈ ਤੇ ਪੰਜਾਂ ਪਿਆਰਿਆਂ ਦੀ ਅਗਵਾਈ ਦੇ ਵਿੱਚ ਇਹ ਨਗਰ ਕੀਰਤਨ ਦੇ ਰੂਪ ਵਿੱਚ ਇੱਥੇ ਅਰਦਾਸ ਵੀ ਕੀਤੀ ਹੈ।
ਕਿਉਂਕਿ ਇੱਥੇ ਜਾਣ ਲਈ ਗਾਹਾਂ ਫਿਰ ਉਹ ਇੱਕ ਪ੍ਰੋਸੈਸ ਆ, ਪਰ ਇੱਥੋਂ ਹੀ ਖੜ੍ਹ ਕੇ ਸਾਰੀ ਸੰਗਤ ਨੇ ਅਰਦਾਸ ਕੀਤੀ ਆ। ਗੁਰੂ ਸਾਹਿਬ ਕਿਰਪਾ ਕਰਨ, ਇਹਨਾਂ ਸਾਰਿਆਂ ਨੂੰ ਸੁਮੱਤ ਬਖਸ਼ਿਸ਼ ਕਰਨ, ਤਾਂ ਕਿ ਜਿੱਥੇ ਇਹ ਲੋਕ ਆਪਾਂ ਰੋਜ਼ ਅੰਮ੍ਰਿਤ ਵੇਲੇ ਵੀ, ਸ਼ਾਮ ਨੂੰ ਵੀ ਜਿੰਨੀ ਵਾਰੀ ਅਰਦਾਸ ਕਰਦੇ ਹਾਂ, ਉੱਥੇ ਅਸੀਂ ਇਹ ਵੀ ਅਰਦਾਸ ਕਰਦੇ ਹਾਂ, ਸਤਿਗੁਰੂ ਜੀ ਜਿਨ੍ਹਾਂ ਗੁਰਧਾਮਾਂ ਤੋਂ, ਪਵਿੱਤਰ ਅਸਥਾਨਾਂ ਤੋਂ ਪੰਥ ਨੂੰ ਵਿਛੋੜਿਆ ਤੇ ਉਹਨਾਂ ਦੇ ਦਰਸ਼ਨ ਕਰ। ਤੇ ਇਹ ਕਿਉਂਕਿ ਪ੍ਰੋਸੈਸ ਆਲਰੇਡੀ ਖੁੱਲ੍ਹਾ ਆ, ਇਹਨੂੰ ਹੋਰ ਸਰਲ ਬਣਾ ਦੇਣ, ਇਹੋ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਸਰਕਾਰਾਂ ਨੂੰ ਸਾਰਿਆਂ ਨੂੰ ਬੇਨਤੀ। ਤੇ ਜਿਨ੍ਹਾਂ ਨੇ ਉੱਦਮ ਉਪਰਾਲਾ ਵੀ ਅੱਜ ਕੀਤਾ, ਇਹਨਾਂ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਗੁਰੂ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਅੱਜ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਜੋਤੀ ਜੋਤ ਪੁਰਬ ਬਹੁਤ ਹੀ ਸ਼ਰਧਾ, ਪਿਆਰ ਅਤੇ ਵਿਰਾਗ ਨਾਲ ਮਨਾਇਆ ਜਾ ਰਿਹਾ ਹੈ। ਸ੍ਰੀ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ, ਸ੍ਰੀ ਦਰਬਾਰ ਸਾਹਿਬ ਸਵੇਰ ਦੇ ਦੀਵਾਨ ਸਜ ਰਹੇ ਹਨ, ਜਿਹਦੇ ਵਿੱਚ ਰਾਗੀ ਕਥਾਵਾਚਕ ਮਾਨਯੋਗ ਪ੍ਰਧਾਨ ਜੀ ਵੀ ਆਏ ਨੇ। ਕਰਤਾਰਪੁਰ ਸਾਹਿਬ ਹਜੂਰ ਨੇ ਅਠਾਰਾਂ ਸਾਲ ਖੇਤੀ ਕੀਤੀ। ਅੱਜ ਵਾਲੇ ਦਿਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੋਤੀ ਜੋਤ ਸਮਾਏ, ਉਹਨਾਂ ਦੀ ਯਾਦਗਾਰ ਵਿੱਚ ਗੁਰਦੁਆਰਾ ਕਰਤਾਰਪੁਰ ਸਾਹਿਬ ਹੈ ਔਰ ਬੜਾ ਵਿਰਾਗਮਈ ਦਿਨ ਸੀ। ਗੁਰੂ ਸਾਹਿਬ ਜੀ ਨੇ ਆਪਣਾ ਜੋਤੀ ਜੋਤ ਸਮਾਉਣ ਦਾ ਸਮਾਂ ਅੰਮ੍ਰਿਤ ਵੇਲੇ ਦੱਸ ਦਿੱਤਾ। ਲੌਢੇ ਵੇਲੇ ਤੱਕ ਸਾਰੇ ਇਲਾਕੇ ਦੇ ਲੋਕ, ਹਜ਼ਾਰਾਂ ਲੱਖਾਂ ਸੰਗਤਾਂ ਪਹੁੰਚੀਆਂ ਸਨ, ਬੜੀਆਂ ਵਿਰਾਗ ਵਿੱਚ ਸਨ। ਹਜੂਰ ਸੱਚੇ ਪਾਤਸ਼ਾਹ ਮਹਾਰਾਜਾ ਜੋਤੀ ਜੋਤ ਸਮਾ ਗਏ। ਗੁਰਤਾ ਗੱਦੀ ਭਾਈ ਲਹਿਣਾ ਜੀ ਨੂੰ ਦੇ ਕੇ ਗੁਰੂ ਅੰਗਦ ਦੇਵ ਬਣਾ ਦਿੱਤਾ। ਗੁਰੂ ਅੰਗਦ ਦੇਵ ਮਹਾਰਾਜ ਖਡੂਰ ਚਲੇ ਗਏ। ਸ੍ਰੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦਾ ਜੋਤੀ ਜੋਤ ਪੁਰਬ ਹੈ। ਬੜਾ ਵਿਰਾਗਮਈ ਅੱਜ ਦਿਹਾੜਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜੋਤੀ ਜੋਤ ਦਿਹਾੜੇ ਨੂੰ ਸਮਰਪਿਤ ਜੋ ਅੱਜ ਧਾਰਮਿਕ ਸਮਾਗਮ ਸਜਾਏ ਗਏ, ਉਹਨਾਂ ਵਿੱਚ ਦੂਰੋਂ ਨੇੜਿਓਂ ਆਈਆਂ ਸੰਗਤਾਂ ਦਾ ਧੰਨਵਾਦ। ਸੇਵਾ ਸੁਸਾਇਟੀਆਂ ਤੇ ਹੋਰ ਸੰਪਰਦਾਵਾਂ ਜਿਨ੍ਹਾਂ ਨੇ ਇਹ ਇਸ ਵੱਡੇ ਯੋਗਦਾਨ ਪਾ ਕੇ ਆਪਣਾ ਜੀਵਨ ਸਫਲਾ ਕੀਤਾ, ਸੰਗਤ ਦਾ ਕਦਮ ਕਦਮ ਚੱਲਿਆ, ਸਿਰ ਮੱਥੇ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।